ਲੈਣਾ, ਬੇਦੋਸ਼ ਨਿਮਾਣੀਆ ਜਿੰਦਾ ਨੂੰ। ਅਜੇ ਇਹ ਤਾਂ ਲੋਰੀਆਂ ਲੈਂਦੇ ਨੇ, ਨਾ ਮੌਤ ਦੀ ਝੋਲੀ ਪਾ ਦੇਣੀ। ਅਜੇ ਇਹ ਤਾਂ ਲੋਰੀਆਂ ਲੈਂਦੇ ਨੇ, ਨਾ ਮੌਤ ਦੀ ਝੋਲੀ ਪਾ ਦੇਣੀ। ਅਜੇ ਮਾਂ ਦੀ ਗੋਦੀ ਖੇਡਣਗੇ, ਨਾ ਨੀਹਾਂ ਵਿੱਚ ਚਿਣਾ ਦੇਣੀ। ਤੂੰ ਬੁੱਢੜੀ ਮਾਂ ਦੀ ਗੋਦੀ ਨੂੰ, ਤੂੰ ਬੁੱਢੜੀ ਮਾਂ ਦੀ ਗੋਦੀ ਨੂੰ ਖਾਲੀ ਕਰਵਾ ਕੇ ਕੀ ਲੈਣਾ, ਬੇਦੋਸ਼ ਨਿਮਾਣੀਆ ਜਿੰਦਾ ਨੂੰ, ਬੇਦੋਸ਼ ਨਿਮਾਣੀਆ ਜਿੰਦਾ ਨੂੰ। ਜਮਦੂਤ ਫੜਾ ਕੇ ਕੀ ਲੈਣਾ, ਬੇਦੋਸ਼ ਨਿਮਾਣੀਆ ਜਿੰਦਾ ਨੂੰ। ਇਹ ਕਲੀਆਂ ਤੋਂ ਵੱਧ ਕੋਮਲ ਨੇ, ਪਰ ਜ਼ੁਲਮ ਸਾਹਮਣੇ ਡਟ ਜਾਣੇ। ਐਵੇਂ ਗੁੱਸਾ ਜ਼ੋਰ ਵਖਾਵੀਂ ਨਾ, ਇਹ ਝੁਕਣੇ ਨਹੀਂ, ਇਹ ਕੱਟ ਜਾਣੇ। ਤੂੰ ਹਰ ਜਾਣਾ ਇਹਨਾਂ ਜਿੱਤ ਜਾਣਾ, ਤੂੰ ਹਰ ਜਾਣਾ ਇਹਨਾਂ ਜਿੱਤ ਜਾਣਾ। ਛੱਡ ਤੂੰ ਅਜ਼ਮਾ ਕੇ ਕੀ ਲੈਣਾ, ਬੇਦੋਸ਼ ਨਿਮਾਣੀਆ ਜਿੰਦਾਂ ਨੂੰ, ਬੇਦੋਸ਼ ਨਿਮਾਣੀਆਂ ਜਿੰਦਾਂ ਨੂੰ। ਇਹ ਬੇਸ਼ੱਕ ਨਿੱਕੀਆਂ ਜਿੰਦਾਂ ਨੇ, ਪਰ ਬੇਟੇ ਕਲਗੀ ਧਰਦੇ ਨੇ। ਇਹ ਨਾ ਈਨ ਕਿਸੇ ਦੀ ਮੰਨਣੀ ਨਾ, ਨਾ ਜ਼ੁਲਮ ਤੋਂ ਹੀ ਇਹ ਡਰਦੇ ਨੇ। ਤੂੰ ਮਾਨਣ ਦੇ ਜ਼ਿੰਦਗਾਨੀ ਵੇ, ਐਵੇਂ ਜਾਨ ਗਵਾ ਕੇ ਕੀ ਲੈਣਾ? ਬੇਦੋਸ਼ ਨਿਮਾਣੀਆਂ ਜਿੰਦਾਂ ਨੂੰ। ਕਿਉਂ ਬਦਲੇ ਖੋਟੀਆਂ ਮੋਹਰਾਂ ਦੇ, ਅਣਮੁੱਲੇ ਲਾਲ ਗਵਾਏ। ਆਈ ਨਾ ਰੁੱਤ ਜਵਾਨੀ ਦੀ, ਕਿਉਂ ਪਹਿਲਾਂ ਮੌਤ ਵਿਆਹੁਣਾ ਏ? ਮੱਥੇ ਤੇ ਲੂਣ ਹਰਾਮੀ ਦਾ, ਮੱਥੇ ਤੇ ਲੂਣ ਹਰਾਮੀ ਦਾ, ਤੂੰ ਦਾਗ ਨਿਭਾ ਕੇ ਕੀ ਲੈਣਾ? ਬੇਦੋਸ਼ ਨਿਮਾਣੀਆਂ ਜਿੰਦਾਂ ਨੂੰ, ਬੇਦੋਸ਼ ਨਿਮਾਣੀਆਂ ਜਿੰਦਾਂ ਨੂੰ, ਗੰਗੂ ਤੂੰ ਫੜਾ ਕੇ ਕੀ ਲੈਣਾ? ਬੇਦੋਸ਼ ਨਿਮਾਣੀਆਂ ਜਿੰਦਾਂ ਨੂੰ, ਬੇਦੋਸ਼ ਨਿਮਾਣੀਆਂ ਜਿੰਦਾਂ ਨੂੰ, ਬੇਦੋਸ਼ ਨਿਮਾਣੀਆਂ ਜਿੰਦਾਂ ਨੂੰ।
ਜਦੋਂ ਸਾਧ ਸੰਗਤ ਜੀ ਛੋਟੇ ਫਰਜ਼ੰਦਾਂ ਨੂੰ, ਬਾਬਾ ਜੁਝਾਰ ਸਿੰਘ, ਬਾਬਾ ਫਤਿਹ ਸਿੰਘ ਜੀ ਨੂੰ ਨੀਹਾਂ ਦੇ ਵਿੱਚ ਚਿਣਿਆ ਜਾ ਰਿਹਾ ਸੀ ਨਾ, ਉਸ ਵੇਲੇ ਦੀ ਇੱਕ ਕਵਿਤਾ ਜਿਹੜੀ ਹੈ, ਗੰਗੂ ਨੂੰ ਜਿਹੜੀਆਂ ਲਾਹਨਤਾਂ ਜਿਹੜੀਆਂ ਪੈ ਰਹੀਆਂ ਹਨ ਇਸ ਕਵਿਤਾ ਦੇ ਅੰਦਰ, ਆਓ ਸਰਵਣ ਕਰੀਏ, ਉਸ ਤੋਂ ਉਪਰੰਤ ਸਮਾਪਤੀ ਹੋਵੇਗੀ।
ਲੈ ਵੇ ਗੰਗੂ ਪਾ ਲੈ ਗੰਗੂ ਪਾਪੀਆ ਲਾਨਤਾਂ ਸਮਾਨ ਵੇ, ਨੀਹਾਂ 'ਚ ਸ਼ਹੀਦ ਹੋ ਗਏ ਗੋਬਿੰਦ ਦੇ ਲਾਲ ਵੇ। ਨੀਹਾਂ 'ਚ ਸ਼ਹੀਦ ਹੋ ਗਏ ਗੋਬਿੰਦ ਦੇ ਲਾਲ। ਲੈ ਗੰਗੂ ਪਾਪੀਆ, ਲੈ ਗੰਗੂ ਪਾਪੀਆ, ਲਾਨਤਾਂ ਸੰਭਾਲ ਵੇ। ਨੀਹਾਂ 'ਚ ਸ਼ਹੀਦ ਹੋ ਗਏ ਗੋਬਿੰਦ ਦੇ ਲਾਲ ਵੇ। ਨੀਹਾਂ 'ਚ ਸ਼ਹੀਦ ਹੋ ਗਏ ਗੋਬਿੰਦ ਦੇ ਲਾਲ ਵੇ। ਬੱਚਿਆਂ ਦੇ ਦਿਲਾਂ ਦੀਆਂ ਧੜਕਣਾਂ ਖਲੋ ਗਈਆਂ, ਤੈਨੂੰ ਕਾਹਦਾ ਦੁੱਖ ਤੇਰੇ ਦਿਲ ਦੀਆਂ ਹੋ ਗਈਆਂ। ਬੱਚਿਆਂ ਦੇ ਦਿਲਾਂ ਦੀਆਂ ਧੜਕਣਾਂ ਖਲੋ ਗਈਆਂ, ਤੈਨੂੰ ਕਾਹਦਾ ਦੁੱਖ ਤੇਰੇ ਦਿਲ ਦੀਆਂ ਹੋ ਗਈਆਂ। ਅੱਜ ਖੁਸ਼ੀ ਨਾਲ ਚੱਲੀ, ਅੱਜ ਖੁਸ਼ੀ ਨਾਲ ਚੱਲੀ ਤੂੰ ਬਸਤੀ ਦੀ ਚਾਲ ਵੇ। ਨੀਹਾਂ 'ਚ ਸ਼ਹੀਦ ਹੋ ਗਏ ਗੋਬਿੰਦ ਦੇ ਲਾਲ ਵੇ। ਨੀਹਾਂ 'ਚ ਸ਼ਹੀਦ ਹੋ ਗਏ ਗੋਬਿੰਦ ਦੇ ਲਾਲ ਵੇ। ਬੇਗਾਨੀਆਂ ਸੀ ਆਂਦਰਾਂ ਕਿਸੇ ਮਾਂ ਦੇ ਲਾਲ ਸੀ, ਤੈਨੂੰ ਕੀ ਏ ਤੇਰੇ ਲਈ ਤਾਂ ਦੁਸ਼ਮਣ ਦੇ ਬਾਲ ਸੀ। ਬੇਗਾਨੀਆਂ ਸੀ ਆਂਦਰਾਂ ਕਿਸੇ ਮਾਂ ਦੇ ਲਾਲ ਸੀ, ਤੈਨੂੰ ਕੀ ਏ ਤੇਰੇ ਲਈ ਤਾਂ ਦੁਸ਼ਮਣ ਦੇ ਬਾਲ ਸੀ। ਵੇਚਿਆ ਈਮਾਨ ਤੂੰ, ਵੇਚਿਆ ਈਮਾਨ ਤੂੰ ਮਾਂ, ਫੇਰ ਕਾਹਦਾ ਖਿਆਲ ਵੇ। ਨੀਹਾਂ 'ਚ ਸ਼ਹੀਦ ਹੋ ਗਏ ਗੋਬਿੰਦ ਦੇ ਲਾਲ ਵੇ। ਨੀਹਾਂ 'ਚ ਸ਼ਹੀਦ।
ਹੋ ਗਏ ਗੋਬਿੰਦ ਦੇ ਲਾਲ। ਲੂਣ ਹਰਾਮੀ ਤੈਨੂੰ ਸਦਾ ਲੋਕੀ ਕਹਿਣਗੇ, ਤੂੰ ਤਾਂ ਲਾਲੀ ਸ਼ਰਮ ਜੋ ਵੀ ਕਹਿੰਦੇ ਨੇ ਉਹ ਕਹਿਣਗੇ। ਲੂਣ ਹਰਾਮੀ ਤੈਨੂੰ ਸਦਾ ਲੋਕੀ ਕਹਿਣਗੇ, ਤੂੰ ਤਾਂ ਲਾਲੀ ਸ਼ਰਮ ਜੋ ਵੀ ਕਹਿੰਦੇ ਨੇ ਉਹ ਕਹਿਣਗੇ। ਸਾਰੀ ਦੁਨੀਆ 'ਚ, ਸਾਰੀ ਦੁਨੀਆ 'ਚ ਭੈੜਾ ਹੋਣਾ ਤੇਰਾ ਹਾਲ ਵੇ। ਨੀਹਾਂ 'ਚ ਸ਼ਹੀਦ ਹੋ ਗਏ ਗੋਬਿੰਦ ਦੇ ਲਾਲ ਵੇ, ਨੀਹਾਂ 'ਚ ਸ਼ਹੀਦ ਹੋ ਗਏ ਗੋਬਿੰਦ ਦੇ ਲਾਲ। ਆਉਣੀਆਂ ਆਵਾਜ਼ਾਂ ਸਦਾ ਨੀਹਾਂ ਵਿੱਚੋਂ ਸੱਚੀਆਂ, ਤੂੰ ਹੀ ਇੱਟਾਂ ਲਾਲਾਂ ਦੀਆਂ ਛਾਤੀਆਂ ਤੇ ਰੱਖੀਆਂ। ਆਉਣਗੀਆਂ ਆਵਾਜ਼ਾਂ ਸਦਾ ਨੀਹਾਂ ਵਿੱਚੋਂ ਸੱਚੀਆਂ, ਤੂੰ ਹੀ ਇੱਟਾਂ ਲਾਲਾਂ ਦੀਆਂ ਛਾਤੀਆਂ ਤੇ ਰੱਖੀਆਂ। ਸੋਹਲ ਜਿਹੀਆਂ ਜਿੰਦਾਂ ਸੀ, ਸੋਹਲ ਜਿਹੀਆਂ ਜਿੰਦਾਂ ਸੀ, ਤੂੰ ਕੀਤੀਆਂ ਹਲਾਲ ਵੇ। ਨੀਹਾਂ 'ਚ ਸ਼ਹੀਦ ਹੋ ਗਏ ਗੋਬਿੰਦ ਦੇ ਲਾਲ ਵੇ, ਨੀਹਾਂ 'ਚ ਸ਼ਹੀਦ ਹੋ ਗਏ ਗੋਬਿੰਦ ਦੇ ਲਾਲ ਵੇ, ਨੀਹਾਂ 'ਚ ਸ਼ਹੀਦ ਹੋ ਗਏ ਗੋਬਿੰਦ ਦੇ ਲਾਲ। ਧੰਨ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਗੁਰੂ ਗੋਬਿੰਦ ਸਿੰਘ ਸਾਹਿਬ।
ਸਾਰੇ
ਧੰਨ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ। ਧੰਨ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ। ਧੰਨ ਧੰਨ ਮਾਤਾ ਗੁਜਰ ਕੌਰ ਜੀ। ਧੰਨ ਧੰਨ ਮਾਤਾ ਗੁਜਰ ਕੌਰ ਜੀ। ਧੰਨ ਧੰਨ ਬਾਬਾ ਅਜੀਤ ਸਿੰਘ ਜੀ।
ਧੰਨ ਧੰਨ ਬਾਬਾ ਅਜੀਤ ਸਿੰਘ ਜੀ।
ਧੰਨ ਧੰਨ ਬਾਬਾ ਜੁਝਾਰ ਸਿੰਘ ਜੀ।
ਧੰਨ ਧੰਨ ਬਾਬਾ ਜੁਝਾਰ ਸਿੰਘ ਜੀ।
ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ।
ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ।
ਧੰਨ ਧੰਨ ਬਾਬਾ ਫਤਿਹ ਸਿੰਘ ਜੀ।
ਧੰਨ ਧੰਨ ਬਾਬਾ ਫਤਿਹ ਸਿੰਘ ਜੀ।
ਧੰਨ ਧੰਨ ਬਾਬਾ ਮੋਤੀ ਰਾਮ ਜੀ।
ਧੰਨ ਧੰਨ ਬਾਬਾ ਮੋਤੀ ਰਾਮ ਜੀ।
ਧੰਨ ਧੰਨ ਬਾਬਾ ਨਾਰਾਇਣ ਜੀ।
ਧੰਨ ਧੰਨ ਬਾਬਾ ਨਾਰਾਇਣ ਜੀ।
ਧੰਨ ਗੁਰੂ ਧੰਨ ਸਿੱਖ ਪਿਆਰੇ।
ਧੰਨ ਗੁਰੂ ਧੰਨ ਸਿੱਖ ਪਿਆਰੇ।
ਧੰਨ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ।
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 ਵਾਹਿਗੁਰੂ, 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 ਸਾਰੇ ਜਪੋ।
ਵਾਹਿਗੁਰੂ, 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 ਵਾਹਿਗੁਰੂ,
ਸਰਹੰਦ ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। ਆਓ ਅਸੀਂ ਦੋ ਪੰਕਤੀਆਂ ਸਰਵਣ ਕਰੀਏ ਜੀ, ਨਾਲ ਨਾਲ ਸਾਰਿਆਂ ਨੇ ਪੜ੍ਹਨਾ ਹੈ। ਇਹੋ ਵਿਛੋੜਾ ਸਹਿਆ ਨ ਜਾਏ, ਇਹੋ
ਵਿਛੋੜਾ
ਸਾਰੇ ਪੜ੍ਹੋ ਇੱਕ ਵਾਰ ਵਿੱਚ।
ਸਹਿਆ ਨ ਜਾਏ।
ਇਹੋ ਵਿਛੋੜਾ ਸਹਿਆ ਨ ਜਾਏ, ਇਹੋ ਵਿਛੋੜਾ
ਸਹਿਆ ਨ ਜਾਏ।
ਸਤਿਗੁਰ ਮਿਲੇ ਤਾਂ ਮਿਲੇ ਸੁਭਾਏ, ਸਤਿਗੁਰ ਮਿਲੇ ਤਾਂ ਮਿਲੇ ਸੁਭਾਏ। ਇਹੋ ਵਿਛੋੜਾ ਸਹਿਆ ਨ ਜਾਏ, ਇਹੋ ਵਿਛੋੜਾ ਸਹਿਆ ਨ ਜਾਏ, ਇਹੋ ਵਿਛੋੜਾ ਸਹਿਆ ਨ ਜਾਏ। ਸਤਿਗੁਰ ਮਿਲੇ ਤਾਂ ਮਿਲੇ ਸੁਭਾਏ, ਸਤਿਗੁਰ ਮਿਲੇ ਤਾਂ ਮਿਲੇ ਸੁਭਾਏ। ਇਹੋ ਵਿਛੋੜਾ ਸਹਿਆ ਨ ਜਾਏ, ਇਹੋ
ਵਿਛੋੜਾ ਸਹਿਆ ਨਾ ਜਾਏ।
ਇਹੋ ਵਿਛੋੜਾ ਸਹਿਆ ਨਾ ਜਾਏ। ਸਤਿਗੁਰ ਮਿਲੈ ਤਾਂ ਮਿਲੈ ਸਬਾਈ। ਸਾਧ ਸੰਗਤ ਜੀ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਵਰਗਾ ਨਾ ਕੋਈ ਪਿਤਾ, ਨਾ ਹੀ ਗੁਰੂ ਗੋਬਿੰਦ ਸਿੰਘ ਜੀ ਪੁੱਤਾਂ ਵਰਗਾ ਕੋਈ ਪੁੱਤ ਹੋਣਾ। ਸਾਧ ਸੰਗਤ ਜੀ, ਚਮਕੌਰ ਦੀ ਗੜ੍ਹੀ ਦੇ ਵਿੱਚ ਜਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਆਪ ਆਪਣੇ ਪੁੱਤਾਂ ਨੂੰ, ਸਾਹਿਬਜ਼ਾਦਿਆਂ ਨੂੰ ਸਜਾ ਕੇ ਭੇਜਿਆ, ਕਲਗੀਆਂ ਲਗਾਈਆਂ, ਸ਼ਸਤਰ ਆਪ ਪਹਿਨਾਏ ਨੇ, ਤਿਆਰ ਬਰ ਤਿਆਰ ਕਰਕੇ ਥਾਪੜਾ ਦੇ ਕੇ ਜੰਗ ਦੇ ਮੈਦਾਨ ਦੇ ਵਿੱਚ ਭੇਜਿਆ। ਸਾਧ ਸੰਗਤ, 10 ਲੱਖ ਤੇ ਇੱਕ ਬੰਨੇ 40 ਸਿੰਘ, ਸਾਧ ਸੰਗਤ, ਪੰਜਾਂ ਪੰਜਾਂ ਸਿੰਘਾਂ ਦਾ ਜਥਾ ਜਿਹੜਾ ਤੋਰਿਆ ਹੈ। ਸਵਾ ਲੱਖ ਸੇ ਏਕ ਲੜਾਊਂ, ਤਬੈ ਗੋਬਿੰਦ ਸਿੰਘ ਆਨ ਕਹਾਊਂ ਵਾਲੇ ਬਚਨ ਜਿਹੜੇ ਸਤਿਗੁਰਾਂ ਜੀ ਨੇ ਅਟੱਲ ਕੀਤੇ। ਸਾਧ ਸੰਗਤ ਜੀ, ਜਦੋਂ ਪੁੱਤਾਂ ਨੇ ਸ਼ਹੀਦੀਆਂ ਪਾਈਆਂ ਤੇ ਸਾਧ ਸੰਗਤ ਜੀ, ਸਤਿਗੁਰਾਂ ਜੀ ਨੇ ਐ ਗੱਜ ਕੇ ਜੈਕਾਰੇ ਬੁਲਾਏ ਨੇ, ਇੱਕ ਨਹੀਂ ਪੰਜ ਪੰਜ ਜੈਕਾਰੇ ਛੱਡੇ ਨੇ। ਲੋਕੀ ਕਹਿੰਦੇ ਸੀ ਨਾ ਕਿ ਜਦੋਂ ਲੋਕਾਂ ਦੇ ਪੁੱਤਰ ਮਰਦੇ ਨੇ ਤੇ ਜੈਕਾਰੇ ਬੁਲਾਉਂਦੇ ਨੇ, ਤੇ ਵੇਖਾਂਗੇ ਉਦੋਂ ਜਦੋਂ ਆਪਣੇ ਧਰਤੀ ਤੇ ਡਿੱਗੇ। ਤਾਂ ਸਾਧ ਸੰਗਤ ਜੀ, ਸਤਿਗੁਰਾਂ ਜੀ ਨੇ ਆਪ ਆਪਣੇ ਸਾਹਿਬਜ਼ਾਦਿਆਂ ਨੂੰ ਜੰਗਾਂ ਦੇ ਵਿੱਚ ਤੋਰਿਆ ਤੇ ਜੈਕਾਰੇ ਛੱਡੇ ਨੇ, ਪੰਜ ਪੰਜ ਜੈਕਾਰੇ ਛੱਡੇ ਨੇ। ਐਸੇ ਹਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ। ਔਰ ਫਿਰ ਮਾਛੀਵਾੜਾ ਦੇ ਜੰਗਲਾਂ ਵਿੱਚ ਜਾ ਕੇ ਤੇ ਅਕਾਲ ਪੁਰਖ ਦਾ ਸ਼ੁਕਰਾਨਾ ਕਰਦੇ ਨੇ ਕਿ ਤੇਰਾ ਸ਼ੁਕਰ ਹੈ ਅਕਾਲ ਪੁਰਖ, ਤੇਰਾ ਕੋਟਨ ਕੋਟਾਨ ਸ਼ੁਕਰਾਨਾ, ਅੱਜ ਮੇਰੇ ਪੁੱਤਰ ਇਮਤਿਹਾਨ ਦੇ ਵਿੱਚ ਪਾਸ ਹੋ ਗਏ। ਕਬੀਰ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪ ਤੇ ਕਿਆ ਲਾਗੈ ਮੇਰਾ। ਐਸੇ ਹਨ ਦੀਨ ਦਿਆਲ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ। ਸਾਧ ਸੰਗਤ ਜੀ, ਇਸ ਕਰਕੇ ਗੁਰੂ ਵਾਲੇ ਬਣੋ, ਕਿਉਂਕਿ ਸਤਿਗੁਰ ਬਾਝੋਂ ਗੁਰ ਨਹੀਂ ਕੋਈ, ਨਿਗੁਰੇ ਕਾ ਹੈ ਨਾਉ ਬੁਰਾ। ਗੁਰਬਾਣੀ ਦੀ ਪੰਕਤੀ ਹੈ। ਪਾਤਸ਼ਾਹ ਕਹਿੰਦੇ ਕਿ ਜੋ ਅਜੇ ਗੁਰੂ ਵਾਲੇ ਨਹੀਂ ਨਾ ਬਣੇ, ਜਿਨ੍ਹਾਂ ਨੇ ਖੰਡੇ ਬਾਟੇ ਦੀ ਪੌਲ ਨਹੀਂ ਛਕੀ, ਉਹ ਖੰਡੇ ਬਾਟੇ ਦੀ ਪੌਲ ਜ਼ਰੂਰ ਛਕਣ। ਜੇ ਨਹੀਂ ਤਾਂ ਉਹਨਾਂ ਦਾ ਨਾਂ ਲੈਣਾ ਵੀ ਬੁਰਾ ਹੈ। ਪਾਤਸ਼ਾਹ ਕਹਿੰਦੇ, ਇਸ ਕਰਕੇ ਸਾਧ ਸੰਗਤ, ਗੁਰੂ ਨੇ ਕੁਝ ਨਹੀਂ ਮੰਗਿਆ ਸਾਡੇ ਕੋਲੋਂ, ਇਹੋ ਮੰਗਿਆ ਕਿ ਗੁਰੂ ਨਾਨਕ ਦੇ ਸਿੱਖ ਬਣ ਜਾਓ, ਗੁਰਬਾਣੀ ਪੜ੍ਹੋ, ਨਿਤਨੇਮ ਕਰੋ ਅੰਮ੍ਰਿਤ ਵੇਲੇ ਉੱਠ ਕੇ, ਕਿਉਂਕਿ ਇਹਦੀ ਅਮਾਨਤ ਹੈ ਸਾਧ ਸੰਗਤ ਜੀ, ਜਿਹੜੇ ਨਿਤਨੇਮ ਹੈ ਨਾ, ਗੁਰੂ ਦੀ ਅਮਾਨਤ ਹੈ ਸਿੱਖ ਦੇ ਕੋਲ, ਕਿ ਗੁਰਸਿੱਖਾ, ਤੈਨੂੰ ਪੰਜਾਂ ਬਾਣੀਆਂ ਦੀ ਨਿਤਨੇਮ ਦੀ ਮੇਰੀ ਅਮਾਨਤ ਤੇਰੇ ਕੋਲ ਹੈ, ਤੈਨੂੰ ਦਿੱਤੀ ਹੈ, ਲਵਾਂਗਾ ਤੇਰੇ ਕੋਲ, ਪਰ ਮੈਂ ਲਵਾਂਗਾ ਅੰਮ੍ਰਿਤ ਵੇਲੇ। ਅੰਮ੍ਰਿਤ ਵੇਲੇ ਤੂੰ ਮੈਨੂੰ ਇਹ ਭੇਟਾ ਕਰਨੀ ਹੈ, ਹੋਰ ਮੈਨੂੰ ਕੁਝ ਨਹੀਂ ਚਾਹੀਦਾ। ਇਸ ਕਰਕੇ ਸਾਧ ਸੰਗਤ, ਨਿਤਨੇਮ ਜਿਹੜਾ ਜ਼ਰੂਰ ਕਰਿਆ ਕਰੀਏ। ਜਿਸ ਦੇ ਕੋਲ ਨਿਤਨੇਮ ਹੈ ਨਾ, ਸਮਝੋ ਗੁਰੂ ਪਾਤਸ਼ਾਹ ਜੀ ਬਖਸ਼ਿਸ਼ਾਂ ਸਾਰੀਆਂ ਉਹਦੇ ਕੋਲ ਨੇ, ਸਾਰਾ ਕੁਝ ਕੋਲ ਹੈ। ਸਤਿਗੁਰ ਕਿਸੇ ਚੀਜ਼ ਦੀ ਥੋੜ ਕਮੀ ਨਹੀਂ ਰਹਿਣ ਦਿੰਦੇ। ਇਸ ਕਰਕੇ ਇਹਨਾਂ ਦੇਸ਼ਾਂ ਵਿੱਚ ਸਿਰਫ ਇੱਕੋ ਚੀਜ਼ ਮੈਂ ਵੇਖੀ ਹੈ, ਕੰਮ, ਕੰਮ, ਰਾਤ ਵੀ ਦਿਨ ਵੀ ਇਹੋ ਚੀਜ਼ ਹੈ ਬਸ।
ਸਾਧ ਸੰਗਤ ਜੀ, ਇਸ ਕਰਕੇ ਸਮਾਂ ਜ਼ਰੂਰ ਕੱਢਿਆ ਕਰੋ, ਨਿਤਨੇਮ ਦਾ ਸਮਾਂ ਨਾ ਖੁੰਝਣ ਦਿਓ, ਕਿਉਂਕਿ ਇਹ ਬੜਾ ਕੀਮਤੀ ਜਨਮ ਹੈ ਜਿਹੜਾ ਸਤਿਗੁਰਾਂ ਜੀ ਨੇ ਬਖਸ਼ਿਸ਼ ਕੀਤਾ ਹੈ। ਮੁੜ ਕੇ ਕੀ ਪਤਾ ਕਦੋਂ ਮਿਲਣਾ। ਹੁਣ ਤਾਂ ਸਤਿਗੁਰਾਂ ਨੇ ਕਿਰਪਾ ਕੀਤੀ, ਗੁਰੂ ਨਾਨਕ ਸਾਹਿਬ ਨੇ ਆਪਣੀ ਗੋਦ ਵਿੱਚ ਬਿਠਾਇਆ, ਫਿਰ ਪਤਾ ਨਹੀਂ ਕਿਹੜੇ ਧਰਮ 'ਚ ਜਨਮ ਲੈ ਲੈਣਾ ਜਾਂ ਕਿਹੜੀ ਜੂਨ 'ਚ ਜਨਮ ਲੈ ਲੈਣਾ। ਇਸ ਕਰਕੇ ਬੜਾ ਵਧੀਆ ਸਾਫ ਸੁਥਰਾ ਗੁਰੂ ਨਾਨਕ ਪਾਤਸ਼ਾਹ ਜੀ ਦਾ ਧਰਮ ਹੈ, ਕੋਈ ਵਹਿਮ ਨਹੀਂ ਹੈ, ਕੋਈ ਭਰਮ ਨਹੀਂ ਹੈ। ਸਿੰਪਲ ਸਾਦਾ ਛਕੋ ਤੇ ਸਤਿਗੁਰਾਂ ਜੀ ਦੇ ਘਰ ਦੀਆਂ ਖੁਸ਼ੀਆਂ ਮਾਣੋ। ਸੋ ਸਤਿਗੁਰ ਕਿਰਪਾ ਕਰਨ। ਇਸੇ ਤਰ੍ਹਾਂ ਹੀ ਸਤਿ ਸੰਗਤ ਜੀ, ਸ਼ਨੀਵਾਰ ਵੀ ਦੀਵਾਨ ਜਿਹੜੇ ਨੇ ਸੰਗਤੀ ਰੂਪ ਵਿੱਚ ਲੱਗਦੇ ਨੇ, ਸ਼ਾਮ ਨੂੰ ਸਿਮਰਨ ਕੀਤਾ ਜਾਂਦਾ ਹੈ। ਵੱਧ ਤੋਂ ਵੱਧ ਬੱਚਿਆਂ ਨੂੰ ਲੈ ਕੇ ਆਇਆ ਕਰੀਏ, ਜੁੜਿਆ ਕਰੀਏ। ਤੇ ਐਤਵਾਰ ਤਾਂ ਸਤਸੰਗ ਆਉਣਾ ਹੀ ਹੁੰਦਾ ਹੈ। ਸਤਿਗੁਰ ਕਿਰਪਾ ਕਰਨ, ਚੜ੍ਹਦੀ ਕਲਾ ਬਖਸ਼ਿਸ਼ ਕਰਨ, ਸਦਾ ਹੀ ਆਨੰਦ ਖੁਸ਼ੀਆਂ ਮਾਣਨ। ਆਓ, ਛੇ ਪੌੜੀਆਂ ਦੇ ਆਨੰਦ ਸਾਹਿਬ ਹੋਣਗੇ, ਸਾਰੀ ਸੰਗਤ।